ਵਾਹਿਗੁਰੂ ਜੀ, ਵੀਡੀਓ ਨੂੰ ਧਿਆਨ ਨਾਲ ਦੇਖੋ। ਇਸ ਵੀਡੀਓ ਤੋਂ ਸਿੱਖਿਆ ਮਿਲਦੀ ਹੈ ਵੀ ਭਾਈ ਆਪਣਾ ਧਿਆਨ ਆਪ ਰੱਖੋ। ਆ ਔਰਤ ਸਾਹਮਣੇ ਗੁਆਂਢ ਘਰ ਦੇ ਵਿਆਹ ਸੀ, ਵਿਆਹ ਤੋਂ ਆਉਂਦੀ ਪਈ ਸੀ ਤੇ ਆਉਂਦਿਆਂ ਆਉਂਦਿਆਂ ਮੁੰਡੇ ਆਏ, ਇਹਨਾਂ ਨੇ ਰਾਹ ਪੁੱਛਿਆ ਵੀ ਅਸੀਂ ਫਲਾਣੇ ਪਿੰਡ ਜਾਣਾ, ਤੇ ਰਾਹ ਦੱਸਣ ਦੇ ਚੱਕਰ ਵਿੱਚ ਇਹਨਾਂ ਕੀ ਕੀਤਾ, ਜੋ ਅੱਜ ਕੱਲ੍ਹ ਦੇ ਹਾਲਾਤ, ਇਹਦੀ ਕਾਂਟਾ ਲਾਹ ਕੇ ਲੈ ਗਏ। ਤੇ ਇਹਨੇ ਦਿਮਾਗ ਵਰਤਿਆ, ਕਹਿੰਦੀ ਲੈ ਜਾਓ, ਦੂਜਾ ਵੀ ਲੈ ਜਾਓ, ਸੌ ਦੇ ਲਿਆਂਦੇ ਸਨ, ਇਹ ਰੱਖ ਲਓ। ਤੇ ਉਹਨਾਂ ਨੂੰ ਵੀ, ਚੋਰਾਂ ਜਿਹਾਂ ਨੂੰ ਵੀ ਗੁੱਸਾ ਚੜਿਆ, ਉਹਨਾਂ ਮਾਰੇ ਚਲਾ ਕੇ, ਕਹਿੰਦੇ ਐਵੇਂ ਕੇਸਾਂ ਦੇ ਚੱਕਰ 'ਚ ਵੀ ਫਸਣਾ, ਨਾਂ ਵੀ ਬਦਨਾਮ ਕਰਾਉਣਾ, ਤੇ ਇਹਨੂੰ ਸੌ ਵਾਲੇ ਨੂੰ ਕੀ ਕਰਨਾ। ਤੇ ਇਹਨੇ ਜਦੋਂ ਜਾ ਕੇ ਚੱਕਿਆ, ਕਹਿੰਦੀ ਰੱਬਾ ਅੱਜ ਤੇ ਤੂੰ ਮੇਰੇ ਤੋਲੇ ਦਾ ਕਾਂਟਾ ਹੀ ਬਚਾ ਦਿੱਤਾ, ਜੇ ਅੱਜ ਨਾ ਮੈਂ ਇਹ ਸਕੀਮ ਲਾਉਂਦੀ ਤੇ ਮੈਂ ਤਾਂ ਲੁੱਟੀ ਗਈ ਸੀ, ਤੇ ਜਦੋਂ ਮੈਂ ਘਰੇ ਜਾਂਦੀ ਤੇ ਫਿਰ ਮੇਰਾ ਕੀ ਹਾਲ ਹੋਣਾ ਸੀ। ਦੇਖੋ ਅੱਜ ਕੱਲ੍ਹ ਜਿਹੜਾ ਸਮਾਂ ਇਦਾਂ ਦਾ, ਆਪਣਾ ਧਿਆਨ, ਜਿਵੇਂ ਕਹਿੰਦੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਤੇ ਜਦੋਂ ਇਹ ਘਰੇ ਆਈ, ਇਹਨੇ ਆਪਣੇ ਪਤੀ ਨੂੰ ਦੱਸਿਆ ਵੀ ਆਹ ਕਹਾਣੀ ਮੇਰੇ ਨਾਲ ਵਾਪਰੀ, ਤੇ ਉਹਨੇ ਜੋ ਸਿੱਖਿਆ ਦਿੱਤੀ, ਭਾਈ ਇਹੋ ਜਿਹੇ ਥਾਵਾਂ ਤੇ ਸੋਨੇ ਪਾ ਕੇ ਨਹੀਂ ਜਾਈਦੇ, ਵਿਖਾਵਾ ਨਹੀਂ ਕਰੀਦਾ, ਇਹ ਕੁਝ ਹੀ ਹੋਣਾ। ਅੱਜ ਕੱਲ੍ਹ ਨਸ਼ੇ ਪੱਤੇ ਵਾਲੀ ਦੁਨੀਆ ਫਿਰਦੀ ਹੈ, ਉਹ ਤੇ ਝਪਟਾ ਮਾਰਦੇ ਨੇ, ਕਿਸੇ ਦਾ ਨਹੀਂ ਕਸੂਰ, ਤੁਸੀਂ ਇਹ ਕੰਮ ਨਹੀਂ ਕਰਨਾ ਅੱਜ ਤੋਂ ਬਾਅਦ ਚ। ਸਾਰਿਆਂ ਨੂੰ ਇਸ ਗੱਲ ਦੀ ਸੇਧ ਦਿੱਤੀ, ਭਾਈ ਆਪਣਾ ਧਿਆਨ ਰੱਖਣਾ। ਇਹ ਵੀਡੀਓ ਇੱਕ ਨਾਟਕ ਹੈ, ਇਸ ਕਰਕੇ ਬਣਾਇਆ ਗਿਆ ਵੀ ਭਾਈ ਜਾਗਰੂਕਤਾ ਹੋਵੇ, ਕਿਉਂਕਿ ਮਹਿੰਗੀਆਂ ਚੀਜ਼ਾਂ ਨੂੰ ਅਕਸਰ ਹੀ ਲੋਕ ਪੱਟ ਲੈਂਦੇ ਨੇ। ਇਸ ਕਰਕੇ ਭਾਈ ਨਾਲੇ ਤੇ ਵਿਚਾਰੀ ਦਾ ਕੰਨ ਪਾੜ ਗਿਆ ਤੇ ਨਾਲੇ ਲੁੱਟਣੋਂ ਬਚ ਗਈ। ਬਹੁਤ ਵਧੀਆ ਦਿਮਾਗ ਲਾਇਆ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ।